ਮੁਤਾਬਕ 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 ਸਾਰੇ ਨਿਵਾਸੀਆਂ ਨੂੰ ਬੇਨਤੀ ਆ ਕਿ ਜਿਹੜਾ ਤੁਹਾਡਾ ਇਹ ਮਜਵਾ ਇਸਲਾਫੇ ਕਾਨੂੰਨ ਕਰਾ ਦਿੱਤਾ ਗਿਆ ਤੁਸੀਂ ਰੋਡ ਬਲਾਕ ਕੀਤਾ ਵਾ ਬੱਚਿਆਂ ਦੇ ਉੱਤੇ ਤੁਸੀਂ ਟਰਾਲੀਆਂ ਚਾਹ ਰਹੀਆਂ ਨੇ ਕਾਨੂੰਨ ਦੀ ਤੁਸੀਂ ਧੱਜੀਆਂ ਢਾਗ ਰੱਖ ਦਿੱਤੀਆਂ ਨੇ ਤੁਹਾਨੂੰ ਕਿਰਪਾ ਕਰੇ ਬੇਨਤੀ ਕਰਦੀ ਆ ਕਿ ਆਪਣੇ ਆਪ ਨੂੰ ਗ੍ਰਿਫਤਾਰੀ ਦੇ ਦਿਓ ਗੱਡੀ ਤੁਹਾਡੇ ਸਾਹਮਣੇ ਆ ਆਪਣੇ ਆਪ ਨੂੰ ਅਰੈਸਟ ਕਰਾ ਦੋ ਹੀ ਗੱਲਾਂ ਨੇ ਚੁੱਪ ਕਰ ਇੱਕ ਮੈਚ ਹੋ ਰਾਮਣ ਮੋਟਰਸਾਈਕਲ ਬੱਚੇ ਵੀ ਆ ਗਏ ਦੋ ਬੱਚੇ ਥੱਕ ਚਖਨੀ ਨੇ ਉਹਨਾਂ ਨੂੰ ਟ੍ਰੀਟਮੈਂਟ ਕਰਾ ਰਹੇ ਆ ਪਤਾ ਨਹੀਂ ਮਾਰ ਕੇ ਬਾਰੇ ਬਾਜੇ ਹੋਏ ਕੋਈ ਗੱਲ ਨਹੀਂ ਨੰਗਨ ਦੇ ਦੇ ਕੇ ਕਹਿੰਦੇ ਪਾਪਾ ਡੀਸੀ ਜਾ ਨਹੀਂ ਦੇ ਸਕਦੇ ਫਿਰ ਤਾਂ ਜੱਜ ਬਣੇ ਤੇ ਹਾਈ ਕੋਰਟ ਦੇ ਉਹਨਾਂ ਨੇ ਮੋਟੇ ਨਹੀਂ ਆਪਾਂ ਡੀਸੀ ਆਪਣੇ ਡੀਸੀ ਨੂੰ ਦੀ ਮਾਰੀ ਕੋਲ ਮਾਰੀ ਕੋਲ ਇੱਕ ਇਹਨਾਂ ਨੂੰ ਲਾਸ਼ੀ ਚਾਹਨ ਕਰਦਾ ਕਿ ਸਾਡੇ ਆਪਣੇ ਕੋਲ ਸਾਰੇ ਇੱਕ ਅੰਦਰ ਮਾਰਦੇ ਨੇ ਦੇਖੋ ਹਰੋ ਨਾ ਨਾ ਕਿਉਂ ਆਹੋ ਕਿਹਿਆ ਸੋਗਿਆ ਬਾਤ ਚਿਕਾ ਮਾਰਨੀਂ ਗਿਆ ਤੁਰੋ ਯਾ ਲੈਕ ਟੂ ਵੀ ਸਬਸਕ੍ਰਾਈਬ ਬਾੜ ਤੂੰ ਆਗੇ ਪੈ ਕ੍ਰੋਚੀਚਾ ਇਹਨੂੰ ਡਾਂਗਾ ਮਾਰ ਮਾਰ ਕੇ ਬਰਦੇ ਸਰ ਅਰਡਰ ਕਰਤੇ ਮੇਰੇ ਪਿੱਛੇ ਇਧਰ ਵਿੱਚ ਕਿੰਨੇ ਜਗਮੀ ਹੋਏ ਮੈਨੂੰ ਪੰਜ ਚਾਰ ਹੈਗੇ ਜੀ ਡੋਲੇ ਜੇ ਛੱਲੇ ਚਾਰ 500 ਡਾਂਗਾ ਮੈਨੂੰ ਉਸਤਰਾ ਵਜੀਆਂ ਏਪਸਿਟੀ ਬੱਸੇ ਮਾਰੀ ਆ ਇੰਨਾ ਵੱਲੋਂ ਮਾਰਿਆ ਗਿਆ ਤਾਂ ਪੁਲਿਸ ਨੇ ਮਾਰਿਆ ਜੀ ਇਹ ਲੱਗ ਰਿਹਾ ਕਿ ਮਾਰਿਆ ਗਿਆ ਤੁਹਾਨੂੰ ਕੀ ਲੱਗਦਾ ਸਮੋਤੀ ਟਰਾਲੀ ਤੇ ਖਰੋਤੀ ਟਰਾਲੀ ਤੇ ਕੁੱਟਿਆ ਖਰੋਤੀ ਲੋਕਾਂ ਦੀ ਉੱਤੇ ਟਰਾਲੀ ਵੀ ਚੜੀ ਆ ਜੀ ਕੋਈ ਨਹੀਂ ਜਦ ਹੁਣ ਤੋਂ ਖਰੋਤੀ ਨੂੰ ਕੁੱਟਿਆ ਹੋਣਾ ਹਾਂ ਤੋਂ ਪਤਾ ਨਹੀਂ ਸਾਡੀ ਖਾਂਦੇ ਹੀ ਹਾਂ ਪਬਲਿਕ ਨੂੰ ਸੱਟਾਂ ਲੱਗੀਆਂ ਟਰਾਲੀਆਂ ਜਿਹੜੇ ਆ ਬਹੁਤ ਜ਼ਿਆਦੇ ਬੰਦੇ ਕੁੱਟੇ ਹੋਰ ਵੀ ਜ਼ਿਆਦਾ ਉੱਪਰ ਟਰਾਲੀਆਂ ਜਿਹੜੀਆਂ ਕੋਈ ਕਿਸੇ ਨੇ ਚੜੀ ਅਸੀਂ ਨਹੀਂ ਵੇਖੀ ਗਈ ਕੋਈ ਨਹੀਂ ਵੇਖੀ ਕੋਈ ਨਹੀਂ ਵੇਖੀ ਕਿਸੇ ਨੇ ਚੜੀ ਕੋਈ ਨਹੀਂ ਕੋਈ ਪੁੱਤਿਆ ਕੀ ਨਾਮ ਪੂਰਾ ਨਰਿੰਦਰ ਸਿੰਘ ਮਾਹਰ ਹੈ ਘਾਲੀ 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 ਕਰਦੇ ਆਣ ਕਿੱਥੇ ਚਲੇ ਸੀ ਧਰਨਾ ਲਾਉਂਦੇ ਆਓ ਇੱਕ ਇੱਕ ਬੰਦਾ ਹੀ ਬੁਣੇ Köszönöm, hogy megnéztétek!